ਕੀ ਤੁਹਾਨੂੰ ਪਤਾ ਹੈ ਛੋਟਾ ਘੱਲੂਘਾਰਾ ਕੀ ਸੀ? ਲਾਹੌਰ ਸ਼ਹਿਰ ਦੇ ਕਿੰਨੇ ਸਿੱਖ ਮਾਰੇ ਗਏ ਸਨ? ਕਿਸਨੇ ਸਿੱਖ ਮਾਰੇ ਸਨ? ਕਿੱਦਣ ਮਾਰੇ ਸਨ? ਇਹ ਸਾਰਾ ਜਾਣਕਾਰੀ ਤੁਹਾਨੂੰ ਇਸੇ ਵੀਡੀਓ 'ਚ ਮਿਲੇਗੀ। ਦੀਵਾਨ ਲਖਪਤ ਰਾਏ ਨੇ ਸਿੱਖਾਂ ਪਾਸੋਂ ਆਪਣੇ ਭਰਾ ਦੇ ਖੂਨ ਦਾ ਬਦਲਾ ਲੈਣ ਲਈ ਲਾਹੌਰ ਸ਼ਹਿਰ ਦੇ ਸਾਰੇ ਸਿੱਖਾਂ ਨੂੰ ਸ਼ਹਿਰ ਦੇ ਭੰਗੀਆਂ ਪਾਸੋਂ ਦਸ ਮਾਰਚ ਸਤਾਰਾਂ ਸੌ ਛਿਆਲੀ ਈਸਵੀ ਨੂੰ ਕਤਲ ਕਰਵਾ ਦਿੱਤਾ। ਉਸ ਪਿੱਛੋਂ ਉਹ ਪੰਜਾਹ ਹਜ਼ਾਰ ਫੌਜ ਤੇ ਤੋਪਖਾਨਾ ਲੈ ਕੇ ਹੋਰ ਸਿੱਖਾਂ ਨੂੰ ਖਤਮ ਕਰਨ ਲਈ ਚੱਲ ਪਿਆ। ਉਹਨਾਂ ਦਿਨਾਂ ਵਿੱਚ ਕੋਈ ਪੰਦਰਾਂ ਹਜ਼ਾਰ ਸਿੱਖਾਂ ਨੇ ਰਾਵੀ ਦੇ ਝਲਾਂ ਵਿੱਚ ਕਾਹਨੂੰਵਾਨ ਦੇ ਛੰਭ ਦੇ ਆਸੇ-ਪਾਸੇ ਪਨਾਹ ਲਈ ਹੋਈ ਸੀ। ਦੀਵਾਨ ਲਖਪਤ ਰਾਏ ਦੇ ਹੁਕਮ ਨਾਲ ਫੌਜ ਨੇ ਛੰਭ ਨੂੰ ਘੇਰਾ ਪਾ ਲਿਆ ਤੇ ਬਾਹਰੋਂ ਤੋਪਾਂ ਦੇ ਗੋਲੇ ਵਰ੍ਹਾਉਣੇ ਸ਼ੁਰੂ ਕਰ ਦਿੱਤੇ। ਸਿੱਖਾਂ ਦੀ ਸ਼ਾਹੀ ਫੌਜ ਦੀਆਂ ਤੋਪਾਂ ਅੱਗੇ ਕੋਈ ਪੇਸ਼ ਨਾ ਚੱਲੀ ਤਾਂ ਉਹਨਾਂ ਨੇ ਪਹਾੜਾਂ ਵੱਲ ਦਾ ਰੁੱਖ ਕਰ ਲਿਆ। ਫੌਜ ਵੀ ਸਿੱਖਾਂ ਦੇ ਪਿੱਛੇ-ਪਿੱਛੇ ਚੱਲ ਪਈ। ਸਿੱਖਾਂ ਪਾਸ ਜਿਹੜਾ ਅੰਨ-ਦਾਣਾ ਸੀ, ਉਹ ਸਭ ਖ਼ਤਮ ਹੋ ਗਿਆ। ਜਦੋਂ ਸਿੱਖਾਂ ਦਾ ਦਾਅ ਲੱਗਦਾ ਤਾਂ ਉਹ ਫੌਜ ਪਾਸੋਂ ਕੁਝ ਨਾ ਕੁਝ ਖੋਹ ਕੇ ਲੈ ਜਾਂਦੇ। ਇੱਕ ਦਿਨ ਸ਼ਾਮ ਵੇਲੇ ਸਿੰਘਾਂ ਨੇ ਝਲਾਂ ਵਿੱਚੋਂ ਨਿਕਲ ਕੇ ਫੌਜ ਉੱਪਰ ਹਮਲਾ ਕਰ ਦਿੱਤਾ। ਜਦੋਂ ਫੌਜ ਉਹਨਾਂ ਦੇ ਮੁਕਾਬਲੇ 'ਤੇ ਆਈ ਤਾਂ ਉਹ ਮੈਦਾਨ ਛੱਡ ਕੇ ਭੱਜ ਗਏ ਤੇ ਫੌਜ ਬਹੁਤ ਪਿੱਛੇ ਰਹਿ ਗਈ। ਫੌਜ ਨੇ ਸਮਝਿਆ ਕਿ ਸਿੱਖ ਚਲੇ ਗਏ ਹਨ। ਪਿੱਛਾ ਕਰਨ ਵਾਲੀ ਫੌਜ ਦੀ ਟੁਕੜੀ ਬੇਫ਼ਿਕਰ ਹੋ ਕੇ ਰਾਤ ਨੂੰ ਸੌਂ ਗਈ। ਸਿੱਖਾਂ ਨੇ ਵਾਪਸ ਮੁੜ ਕੇ ਉਸ ਫੌਜ ਦੀ ਟੁਕੜੀ ਦੇ ਘੋੜੇ, ਅੰਨ-ਦਾਣਾ ਤੇ ਹਥਿਆਰ ਕਾਬੂ ਕੀਤੇ ਤੇ ਫਿਰ ਝਲਾਂ ਵਿੱਚ ਜਾ ਕੇ ਪਨਾਹ ਲੈ ਲਈ। ਝਲਾਂ ਵਿੱਚ ਫੌਜੀ ਡਰਦੇ ਮਾਰੇ ਜਾਂਦੇ ਨਹੀਂ ਸਨ, ਕਿਉਂਕਿ ਝਲਾਂ ਦੇ ਅੰਦਰ ਗਏ ਨੂੰ ਸਿੱਖ ਵਾਪਸ ਨਹੀਂ ਮੁੜਨ ਦਿੰਦੇ ਸਨ। ਸਵੇਰ ਨੂੰ ਜਦੋਂ ਲਖਪਤ ਰਾਏ ਨੂੰ ਸਿੱਖਾਂ ਦੇ ਰਾਤ ਨੂੰ ਛਾਪਾ ਮਾਰਨ ਦੀ ਖ਼ਬਰ ਮਿਲੀ ਤਾਂ ਉਸ ਨੇ ਸਰਕੰਡੇ ਨੂੰ ਅੱਗ ਲਵਾ ਦਿੱਤੀ। ਸਿੱਖ ਰਾਵੀ ਪਾਰ ਕਰਕੇ ਪੜੋਲ ਦੇ ਕਠੂਏ ਨੂੰ ਚੱਲ ਪਏ। ਸਿੱਖਾਂ ਦਾ ਖ਼ਿਆਲ ਸੀ ਕਿ ਪਹਾੜੀ ਹਿੰਦੂਆਂ ਜਨਤਾ ਉਹਨਾਂ ਨੂੰ ਪਨਾਹ ਦੇਵੇਗੀ, ਪਰ ਸਿੱਖ ਬੜੇ ਹੈਰਾਨ ਹੋਏ ਜਦੋਂ ਪਹਾੜੀਆਂ ਨੇ ਗੋਲੀਆਂ ਤੇ ਪੱਥਰਾਂ ਨਾਲ ਸਿੱਖਾਂ ਦਾ ਸਵਾਗਤ ਕੀਤਾ। ਉਹਨਾਂ ਨੂੰ ਵੀ ਦੀਵਾਨ ਲਖਪਤ ਰਾਏ ਦਾ ਹੁਕਮ ਪੁੱਜ ਗਿਆ ਸੀ ਕਿ ਜਿਸ ਨੇ ਵੀ ਸਿੱਖਾਂ ਦੀ ਮਦਦ ਕੀਤੀ, ਉਸ ਦਾ ਸਿੱਖਾਂ ਵਾਲਾ ਹਾਲ ਕੀਤਾ ਜਾਵੇਗਾ। ਸਿੱਖ ਸਰਦਾਰਾਂ ਨੇ ਫ਼ੈਸਲਾ ਕੀਤਾ ਕਿ ਪੈਦਲ ਸਿੱਖ ਹਰ ਹਾਲਤ ਵਿੱਚ ਪਹਾੜੀਆਂ ਉੱਪਰ ਚੜ੍ਹ ਜਾਣ ਤੇ ਘੋੜ ਸਵਾਰ ਸਿੱਖ ਸ਼ਾਹੀ ਫੌਜ ਨੂੰ ਚੀਰਦੇ ਹੋਏ ਲਾਹੌਰ ਵੱਲ ਨੂੰ ਚਾਲੇ ਪਾ ਦੇਣ। ਸਿੱਖਾਂ ਦਾ ਰਸਤਾ ਪਹਾੜੀਏ ਬਹੁਤੀ ਦੇਰ ਨਾ ਰੋਕ ਸਕੇ। ਲੜਦੇ-ਭਿੜਦੇ ਸਿੱਖ ਕੁੱਲੂ, ਮੰਡੀ ਹੁੰਦੇ ਹੋਏ ਛੇ ਮਹੀਨੇ ਪਿੱਛੋਂ ਕੀਰਤਪੁਰ ਪੁੱਜ ਗਏ।
ਘੋੜਸਵਾਰ ਸਿੱਖ ਪੈਦਲ ਸਿੱਖਾਂ ਦੇ ਪਹਾੜੀਏ ਉੱਪਰ ਚੜ੍ਹ ਜਾਣ ਪਿੱਛੋਂ ਸ਼ਾਹੀ ਫ਼ੌਜ ਉੱਪਰ ਟੁੱਟ ਪਏ। ਇਸ ਹਫੜਾ-ਤਫੜੀ ਵਿੱਚ ਤੋਪ ਦਾ ਗੋਲਾ ਲੱਗਣ ਨਾਲ ਸਰਦਾਰ ਸੁੱਖਾ ਸਿੰਘ ਦੀ ਲੱਤ ਟੁੱਟ ਗਈ। ਲਖਪਤ ਰਾਏ ਦਾ ਪੁੱਤਰ ਹਰਭਜਨ ਰਾਏ ਤੇ ਯਹੀਆ ਖ਼ਾਨ ਦਾ ਪੁੱਤਰ ਨਾਹਰ ਖ਼ਾਨ ਮਾਰੇ ਗਏ। ਸਿੱਖ ਸ਼ਾਹੀ ਫ਼ੌਜਾਂ ਨੂੰ ਚੀਰਦੇ ਹੋਏ ਲਾਹੌਰ ਵੱਲ ਨੂੰ ਨਿਕਲ ਗਏ। ਦੱਬ ਤੇ ਕਾਨਿਆਂ ਦੇ ਤੁਲੇ ਬਣਾ ਕੇ ਦਰਿਆ ਰਾਵੀ ਪਾਰ ਕਰ ਕੇ ਫਿਰ ਮਾਝੇ ਵਿੱਚ ਆ ਗਏ। ਅੱਗੋਂ ਰਾਮ ਰੰਧਾਵੇ ਨੇ ਸਿੱਖਾਂ ਦਾ ਰਸਤਾ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਰੋਕ ਨਾ ਸਕਿਆ। ਸਿੱਖਾਂ ਨੇ ਦਰਿਆ ਬਿਆਸ ਸ੍ਰੀ ਹਰਗੋਬਿੰਦਪੁਰ ਦੇ ਪੱਤਣ ਤੋਂ ਪਾਰ ਕੀਤਾ ਤਾਂ ਅੱਗੋਂ ਅਦੀਨਾ ਬੇਗ ਦੀਆਂ ਫ਼ੌਜਾਂ ਨਾਲ ਟਾਕਰਾ ਹੋ ਗਿਆ। ਉਹਨਾਂ ਨਾਲ ਦੋ ਹੱਥ ਕਰ ਕੇ ਸਿੱਖਾਂ ਨੇ ਦਰਿਆ ਸਤਲੁਜ ਅਲੀਵਾਲ ਦੇ ਪੱਤਣ ਤੋਂ ਪਾਰ ਕੀਤਾ। ਜੂਨ ਸਤਾਰਾਂ ਸੌ ਛਿਆਲੀ ਈਸਵੀ ਵਿੱਚ ਸਿੱਖਾਂ ਨੇ ਮਾਲਵੇ ਵਿੱਚ ਦਾਖ਼ਲ ਹੋ ਕੇ ਸੁੱਖ ਦਾ ਸਾਹ ਲਿਆ। ਫਿਰ ਇਸ ਢਾਈ ਮਹੀਨੇ ਦੇ ਛੋਟੇ ਘੱਲੂਘਾਰੇ ਵਿੱਚ ਸੱਤ ਹਜ਼ਾਰ ਸਿੱਖ ਸ਼ਹੀਦ ਹੋਏ ਤੇ ਤਿੰਨ ਹਜ਼ਾਰ ਸਿੱਖਾਂ ਨੂੰ ਦੀਵਾਨ ਲਖਪਤ ਰਾਏ ਨੇ ਬੰਦੀ ਬਣਾ ਕੇ ਆਪਣੇ ਨਾਲ ਲਾਹੌਰ ਲੈ ਗਿਆ, ਜਿੱਥੇ ਉਹਨਾਂ ਨੂੰ ਉਸ ਨੇ ਬੜੇ ਤਸੀਹੇ ਦੇ ਕੇ ਸ਼ਹੀਦ ਕੀਤਾ।